ਵਿਗਿਆਨ ਨੇ ਤਰੱਕੀ ਲਈ ਬੇਅੰਤ ਖੋਜਾਂ ਕੀਤੀਆਂ, ਪਰ ਕੁਝ ਤਜਰਬੇ ਐਸੇ ਵੀ ਹੋਏ ਜਿਨ੍ਹਾਂ ਨੇ ਇਨਸਾਨੀਅਤ ਦੀ ਰੂਹ ਤੱਕ ਹਿਲਾ ਦਿੱਤੀ। ਇਹ ਤਜਰਬੇ ਲੈਬਾਂ ਵਿੱਚ ਨਹੀਂ, ਸਗੋਂ ਕੈਦਖਾਨਿਆਂ, ਹਸਪਤਾਲਾਂ ਅਤੇ ਜੰਗਲਾਂ ਵਿੱਚ ਕੀਤੇ ਗਏ। ਲੋਕਾਂ ਨੇ ਇਹਨਾਂ ਲਈ ਸਹਿਮਤੀ ਨਹੀਂ ਦਿੱਤੀ ਸੀ, ਪਰ ਉਹਨਾਂ ਦੇ ਸਰੀਰਾਂ ਨੂੰ ਹੀ ਪ੍ਰਯੋਗ ਬਣਾਇਆ ਗਿਆ। ਤੇ ਜਦੋਂ ਇਹ ਰਾਜ਼ ਖੁੱਲ੍ਹੇ, ਉਦੋਂ ਦੁਨੀਆ ਨੇ ਪਹਿਲੀ ਵਾਰ ਸਮਝਿਆ ਕਿ ਵਿਗਿਆਨ ਜਦੋਂ ਬੇਕਾਬੂ ਹੋ ਜਾਵੇ ਤਾਂ ਉਹ ਤਰਸ ਨਹੀਂ, ਤਬਾਹੀ ਪੈਦਾ ਕਰਦੀ ਹੈ। ਜਿੱਥੇ ਡਾਕਟਰਾਂ ਨੇ ਮਰੀਜ਼ ਨਹੀਂ, ਸਿਰਫ ਤਜਰਬੇ ਵੇਖੇ, ਜਿੱਥੇ ਸਰਕਾਰਾਂ ਨੇ ਲੋਕਾਂ ਦੀ ਜ਼ਿੰਦਗੀ ਨਾਲ ਖੇਡ ਕੇ ਜਾਣਕਾਰੀ ਖਰੀਦੀ। ਕਈ ਇਹਨਾਂ ਪ੍ਰੋਜੈਕਟਾਂ ਦਾ ਨਾਮ ਕਦੇ ਦੁਨੀਆ ਨੇ ਸੁਣਿਆ ਹੀ ਨਹੀਂ ਸੀ ਤੇ ਕਈ ਵਾਰ ਸਾਲਾਂ ਬਾਅਦ ਦੁਨੀਆ ਨੂੰ ਇਸ ਬਾਰੇ ਦੱਸਿਆ ਗਿਆ, ਕਿਉਂਕਿ ਜਦੋਂ ਸੱਚ ਭਾਰੀ ਹੋ ਗਿਆ ਸੀ ਲੁਕਾਉਣ ਲਈ। ਅੱਜ ਅਸੀਂ ਖੋਲ੍ਹਾਂਗੇ ਉਹ ਪੰਜ ਤਜਰਬੇ ਜਿੱਥੇ ਵਿਗਿਆਨ ਨੇ ਆਪਣੀਆਂ ਹੱਦਾਂ ਪਾਰ ਕੀਤੀਆਂ, ਜਿੱਥੇ ਇਨਸਾਨਾਂ ਉੱਤੇ ਐਕਸਪੈਰੀਮੈਂਟ ਦਾ ਮਤਲਬ ਬਣ ਗਿਆ ਇਨਸਾਨੀ ਤਸੀਹੇ। ਇਹ ਉਹ ਕਹਾਣੀਆਂ ਨੇ ਜਿਨ੍ਹਾਂ ਨੂੰ ਤੁਸੀਂ ਜਾਣ ਕੇ ਸੋਚੋਗੇ ਕਿ ਇਨਸਾਨ ਹੀ ਇਨਸਾਨ ਨਾਲ ਅਜਿਹਾ ਕਿਵੇਂ ਕਰ ਸਕਦੇ ਹਨ। ਇਹ ਕਹਾਣੀ ਸ਼ੁਰੂ ਹੁੰਦੀ ਹੈ cold war ਦੇ ਦੌਰ ਵਿੱਚ, ਜਦੋਂ ਦੁਨੀਆ ਦੋ ਹਿੱਸੇ ਵਿੱਚ ਵੰਡੀ ਗਈ ਸੀ। ਇੱਕ ਪਾਸੇ ਅਮਰੀਕਾ, ਦੂਜੇ ਪਾਸੇ ਸੋਵੀਅਤ ਯੂਨੀਅਨ। ਦੋਵੇਂ ਜਾਣੇ ਸਿਰਫ ਹਥਿਆਰ ਨਹੀਂ, ਦਿਮਾਗਾਂ ਦੇ ਕਬਜ਼ੇ ਦੀ ਲੜਾਈ ਲੜ ਰਹੇ ਸਨ। ਅਮਰੀਕਾ ਦੇ ਸੀ ਆਈ ਏ ਦੇ ਕੁਝ ਅਧਿਕਾਰੀ ਇੱਕ ਡਰਾਵਣੇ ਵਿਚਾਰ ਨਾਲ ਪਰੇਸ਼ਾਨ ਸਨ। ਜੇਕਰ ਰੂਸੀ ਕਿਸੇ ਤਰੀਕੇ ਨਾਲ ਇਨਸਾਨ ਦੇ ਮਨ ਤੇ ਕਾਬੂ ਪਾ ਲੈਣ, ਤੇ ਉਹ ਸਿਪਾਹੀਆਂ ਨੂੰ ਬਿਨਾਂ ਉਹਨਾਂ ਦੀ ਮਰਜ਼ੀ ਦੇ ਹੁਕਮ ਮੰਨਣ ਲਈ ਪ੍ਰਯੋਗ ਕਰ ਸਕਦੇ ਹਨ। ਇਸ ਸਵਾਲ ਦਾ ਜਵਾਬ ਲੱਭਣ ਲਈ ਸੀ ਆਈ ਏ ਨੇ ਸ਼ੁਰੂ ਕੀਤਾ ਇੱਕ ਗੁਪਤ ਪ੍ਰੋਗਰਾਮ M K ultra. ਸਾਲ ਸੀ ਉੱਨੀ ਸੌ ਤਰਵੰਜਾ ਅਤੇ ਇਹ ਪ੍ਰੋਜੈਕਟ ਅਗਲੇ ਦੋ ਦਹਾਕਿਆਂ ਤੱਕ ਚੱਲਦਾ ਰਿਹਾ, ਬਿਨਾਂ ਕਿਸੇ ਨਿਯਮ, ਬਿਨਾਂ ਕਿਸੇ ਰਹਿਮ ਦੇ। M K ultra ਦਾ ਮਕਸਦ ਸੀ ਦਿਮਾਗ ਨੂੰ ਕੰਟਰੋਲ ਕਰਨਾ। ਲੱਖਾਂ ਡਾਲਰ ਖਰਚੇ ਗਏ, ਦਰਜਨਾਂ ਲੈਬਾਂ ਬਣੀਆਂ ਤੇ ਸੈਂਕੜੇ ਇਨਸਾਨੀ ਸਰੀਰਾਂ ਤੇ ਤਜਰਬੇ ਹੋਏ ਬਿਨਾਂ ਉਹਨਾਂ ਦੀ ਜਾਣਕਾਰੀ ਦੇ। ਸੀ ਆਈ ਏ ਨੇ ਐਲ ਐਸ ਡੀ ਵਰਗੀਆਂ ਦਵਾਈਆਂ ਨਾਲ ਸ਼ੁਰੂਆਤ ਕੀਤੀ। ਉਹਨਾਂ ਦਾ ਵਿਸ਼ਵਾਸ ਸੀ ਕਿ ਭਰਮ ਪੈਦਾ ਕਰਨ ਵਾਲੇ ਨਸ਼ਿਆਂ ਨਾਲ ਇਨਸਾਨ ਦੀ ਸੋਚ ਤੇ ਅਸਲੀਅਤ ਵਿਚਲਾ ਫਰਕ ਮਿਟ ਸਕਦਾ ਹੈ। ਪਰ ਜਲਦੀ ਹੀ ਇਹ ਸਿਰਫ ਦਵਾਈਆਂ ਤੱਕ ਸੀਮਤ ਨਹੀਂ ਰਿਹਾ। ਇਸ ਵਿੱਚ ਹਿਪਨੋਸਿਸ, ਸੈਂਸਰੀ ਡਿਪਰੀਵੇਸ਼ਨ, ਕਰੰਟ ਲਗਾਉਣ ਦੀ ਥੈਰੇਪੀ ਅਤੇ ਟੌਰਚਰ ਤਕਨੀਕਾਂ ਸ਼ਾਮਲ ਹੋ ਗਈਆਂ। ਕਈ ਕੈਦੀਆਂ ਨੂੰ ਖਾਣ ਤੋਂ ਬਿਨਾਂ ਰੱਖਿਆ ਗਿਆ, ਕੁਝ ਨੂੰ ਐਲ ਐਸ ਡੀ ਦੇ ਓਵਰਡੋਜ਼ ਦਿੱਤੇ ਗਏ। ਇਸ ਨਾਲ ਕਈਆਂ ਨੇ ਆਪਣਾ ਦਿਮਾਗੀ ਸੰਤੁਲਨ ਗਵਾ ਦਿੱਤਾ, ਕੁਝ ਦੀ ਜ਼ਿੰਦਗੀ ਵੀ ਗਈ। ਇਹ ਸਭ ਰਿਸਰਚ ਦੇ ਨਾਂ ਤੇ ਹੋ ਰਿਹਾ ਸੀ, ਪਰ ਅਸਲ ਵਿੱਚ ਇਹ ਵਿਗਿਆਨ ਨਹੀਂ ਸੀ, ਇਹ ਇੱਕ ਗੁਪਤ ਕਤਲ ਸਨ। ਕਈ ਟੈਸਟ ਸੈਨਿਕਾਂ, ਮਰੀਜ਼ਾਂ, ਇੱਥੋਂ ਤੱਕ ਕਿ ਹਸਪਤਾਲਾਂ ਵਿਚਲੇ ਬੇਗੁਨਾਹ ਲੋਕਾਂ ਉੱਤੇ ਕੀਤੇ ਗਏ। ਉਹਨਾਂ ਨੂੰ ਦੱਸਿਆ ਵੀ ਨਹੀਂ ਜਾਂਦਾ ਸੀ ਕਿ ਉਹ ਕਿਸ ਤਜਰਬੇ ਦਾ ਹਿੱਸਾ ਹਨ। M K ultra ਦਾ ਇੱਕ ਹਿੱਸਾ ਸੀ ਆਪਰੇਸ਼ਨ ਮਿਡਨਾਈਟ ਕਲਾਈਮੈਕਸ, ਜਿੱਥੇ C I A ਨੇ ਅਮਰੀਕਾ ਦੇ ਕੁਝ ਸ਼ਹਿਰਾਂ ਵਿੱਚ ਗੁਪਤ ਕਮਰੇ ਬਣਾਏ। ਇਹਨਾਂ ਕਮਰਿਆਂ ਵਿੱਚ ਗੁਪਤ ਕੈਮਰੇ ਸਨ। ਉੱਥੇ ਆਮ ਲੋਕਾਂ ਨੂੰ ਨਸ਼ਾ ਦੇ ਕੇ ਉਹਨਾਂ ਦੀ ਹਰ ਗਤੀਵਿਧੀ ਨੂੰ ਦੇਖਿਆ ਜਾਂਦਾ, ਇਹ ਵੇਖਣ ਲਈ ਕਿ ਐਲ ਐਸ ਡੀ ਨਸ਼ੇ ਦੇ ਬਾਅਦ ਮਨੁੱਖ ਕਿੰਨਾ ਕੰਟਰੋਲ ਵਿੱਚ ਹੋ ਸਕਦਾ ਹੈ। ਪਰ ਕਿਸੇ ਨੂੰ ਨਹੀਂ ਪਤਾ ਸੀ ਉਹਨਾਂ ਦਾ ਹਰ ਸਾਹ, ਹਰ ਸ਼ਬਦ C I A ਦੀ ਨਜ਼ਰ ਦੇ ਹੇਠ ਸੀ। ਕੁਝ ਦਹਾਕਿਆਂ ਬਾਅਦ ਜਦੋਂ ਇਹ ਪ੍ਰੋਜੈਕਟ ਖਤਮ ਹੋਇਆ, C I A ਨੇ ਆਪਣੇ ਜ਼ਿਆਦਾਤਰ M K ultra ਦਸਤਾਵੇਜ਼ ਜਲਾ ਦਿੱਤੇ। ਸਿਰਫ ਕੁਝ ਫਾਈਲਾਂ ਹੀ ਬਚੀਆਂ ਜਿਹੜੀਆਂ ਉੱਨੀ ਸੌ ਸੱਤਰ ਦੇ ਦਹਾਕੇ ਵਿੱਚ ਸਾਹਮਣੇ ਆਈਆਂ ਤੇ ਉਹਨਾਂ ਨੇ ਸਾਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਇੱਕ ਰਿਪੋਰਟ ਵਿੱਚ ਦਰਜ ਸੀ, ਅੱਸੀ ਤੋਂ ਜ਼ਿਆਦਾ ਲੋਕ ਇਸ ਵਿੱਚ ਜ਼ਬਰਦਸਤੀ ਰੱਖੇ ਗਏ। ਇਸ ਦਾ ਮਤਲਬ ਸੀ ਅੱਸੀ ਤੋਂ ਵੱਧ ਵੱਖ-ਵੱਖ ਤਰੀਕੇ ਨਾਲ ਇਨਸਾਨੀ ਜਾਨਾਂ ਨਾਲ ਖੇਡਿਆ ਗਿਆ। ਬਾਅਦ ਵਿੱਚ ਕੁਝ ਸੈਨੇਟਰਾਂ ਨੇ ਇਸ ਮਾਮਲੇ ਦੀ ਜਾਂਚ ਲਈ ਚਰਚ ਕਮੇਟੀ ਬਣਾਈ, ਪਰ ਸੱਚ ਦਾ ਜ਼ਿਆਦਾਤਰ ਹਿੱਸਾ ਉਹਨਾਂ ਦਸਤਾਵੇਜ਼ਾਂ ਦੇ ਨਾਲ ਹੀ ਸੜ ਗਿਆ ਸੀ। ਅਤੇ ਸਭ ਤੋਂ ਡਰਾਵਣਾ ਸਵਾਲ ਇਹ ਸੀ ਕਿ M K ultra ਅਸਲ ਵਿੱਚ ਖਤਮ ਹੋਇਆ ਸੀ ਜਾਂ ਨਹੀਂ, ਜਾਂ ਇਸ ਦਾ ਨਵਾਂ ਰੂਪ ਅੱਜ ਵੀ ਕਿਸੇ ਹੋਰ ਨਾਮ ਹੇਠ ਚੱਲ ਰਿਹਾ ਹੈ। ਕਿਉਂਕਿ ਜੋ ਗਿਆਨ ਇੱਕ ਵਾਰ ਬਣ ਜਾਂਦਾ ਹੈ, ਉਹ ਕਦੇ ਮਰਦਾ ਨਹੀਂ, ਉਹ ਸਿਰਫ ਨਵੀਂ ਸ਼ਕਲ ਲੈ ਲੈਂਦਾ ਹੈ। M K ultra ਨੇ ਸਾਨੂੰ ਸਿਖਾਇਆ ਕਿ ਡਰ ਦੇ ਦੌਰ ਵਿੱਚ science ਹਮੇਸ਼ਾ ਸੱਚ ਦੀ ਖੋਜ ਨਹੀਂ ਕਰਦੀ, ਕਈ ਵਾਰ ਇਹ ਸਿਰਫ ਲੋਕਾਂ ਉੱਤੇ ਕੰਟਰੋਲ ਦੀ ਖੋਜ ਕਰਦੀ ਹੈ। ਦੂਜੀ ਵਿਸ਼ਵ ਜੰਗ, ਜਦੋਂ ਦੁਨੀਆ ਹਥਿਆਰਾਂ ਨਾਲ ਲੈਸ ਇੱਕ ਦੂਜੇ ਦੇ ਖਿਲਾਫ ਖੜ੍ਹੀ ਸੀ ਤੇ ਜਾਪਾਨ ਦੇ ਕੁਝ ਵਿਗਿਆਨੀ ਇਨਸਾਨੀ ਹੱਦਾਂ ਨਾਲ ਲੜ ਰਹੇ ਸਨ। ਉਹਨਾਂ ਦਾ ਮਕਸਦ ਸੀ ਹਰ ਹਾਲਤ ਵਿੱਚ ਜਿੱਤਣਾ, ਪਰ ਜਿਸ ਰਾਹ ਤੇ ਉਹ ਚੱਲ ਰਹੇ ਸਨ, ਉੱਥੇ ਇਨਸਾਨੀਅਤ ਹਰ ਦਿਨ ਮਾਰੀ ਜਾ ਰਹੀ ਸੀ। ਇਹ ਕਹਾਣੀ ਹੈ ਜਾਪਾਨ ਦੇ ਗੁਪਤ ਸੈਨਿਕ ਪ੍ਰੋਗਰਾਮ ਦੀ, Unit ਸੱਤ ਸੌ ਇਕੱਤੀ। ਇਹ ਲੈਬ ਉੱਨੀ ਸੌ ਛੱਤੀ ਵਿੱਚ ਚੀਨ ਦੇ ਸ਼ਹਿਰ ਹਰਬਿਨ ਦੇ ਨੇੜੇ ਬਣਾਈ ਗਈ। ਇਹ ਲੈਬ ਨਾਮ ਦੀ ਹੀ ਲੈਬ ਸੀ, ਪਰ ਅਸਲ ਵਿੱਚ ਇਹ ਖੂਨ ਨਾਲ ਭਰਿਆ ਅਸਲੀ ਨਰਕ ਸੀ। Unit ਸੱਤ ਸੌ ਇਕੱਤੀ ਦਾ ਮੁਖੀ ਜਨਰਲ ਸ਼ੀਰੋ ਆਈਸ਼ੀ, ਇੱਕ ਡਾਕਟਰ ਜਿਸ ਦਾ ਵਿਸ਼ਵਾਸ ਸੀ ਕਿ science ਨੂੰ ਜਿੱਤਣ ਲਈ ਕੋਈ ਚੰਗੇ ਅਸੂਲਾਂ ਦੀ ਸੀਮਾ ਨਹੀਂ ਰੋਕ ਸਕਦੀ। ਇਸ ਠੰਡੇ ਸਿਧਾਂਤ ਹੇਠ ਹਜ਼ਾਰਾਂ ਕੈਦੀ, ਚੀਨੀ, ਕੋਰੀਅਨ, ਰੂਸੀ ਤੇ ਕੁਝ ਅਮਰੀਕੀ, ਬਿਨਾਂ ਕਿਸੇ ਖਬਰ ਜਾਂ ਰਿਮਾਂਡ ਦੇ ਇੱਥੇ ਭੇਜੇ ਜਾਂਦੇ ਸਨ ਅਤੇ ਉੱਥੇ ਉਹਨਾਂ ਨਾਲ ਹੁੰਦੇ ਸਨ ਤਰ੍ਹਾਂ-ਤਰ੍ਹਾਂ ਦੇ ਐਕਸਪੈਰੀਮੈਂਟ। ਪਰ ਇਹ ਐਕਸਪੈਰੀਮੈਂਟ ਡਾਕਟਰੀ ਜਾਂ ਖੋਜ ਨਹੀਂ ਸਨ, ਇਹ ਸਿਰਫ ਹੌਲੀ ਦਿੱਤੀਆਂ ਜਾਣ ਵਾਲੀਆਂ ਮੌਤਾਂ ਬਣੀਆਂ, ਉਹ ਵੀ ਵਿਗਿਆਨ ਦੇ ਨਾਮ ਉੱਤੇ। ਜਦੋਂ ਐਕਸਪੈਰੀਮੈਂਟ ਸ਼ੁਰੂ ਹੋਏ, ਉਹਨਾਂ ਡਾਕਟਰਾਂ ਨੇ ਇਨਸਾਨਾਂ ਦੇ ਬਿਨਾਂ ਸੁੰਨ ਕੀਤੇ ਆਪਰੇਸ਼ਨ ਕੀਤੇ। ਦਿਲ, ਜਿਗਰ, ਫੇਫੜੇ ਕੱਢ ਕੇ ਲਾਈਵ ਖੋਜ ਕੀਤੀ ਜਾਂਦੀ ਤੇ ਪਤਾ ਕੀਤਾ ਜਾਂਦਾ ਸੀ ਕਿ ਮੌਤ ਕਿੰਨੇ ਸਮੇਂ ਵਿੱਚ ਆਉਂਦੀ ਹੈ। ਕਈਆਂ ਨੂੰ ਬਾਹਰ ਮਾਈਨਸ ਵੀਹ ਡਿਗਰੀ ਠੰਡ ਵਿੱਚ ਖੜ੍ਹਾ ਕਰਕੇ ਦੇਖਿਆ ਜਾਂਦਾ ਸੀ ਕਿ ਫਰੋਸਟਬਾਈਟ ਕਿੱਥੋਂ ਤੱਕ ਸਹੀ ਜਾ ਸਕਦੀ ਹੈ। ਫਰੋਸਟਬਾਈਟ ਦਾ ਮਤਲਬ ਹੈ ਬਰਫ਼ ਨਾਲ ਸਰੀਰ ਦੇ ਅੰਗਾਂ ਦਾ ਕਾਲਾ ਪੈ ਕੇ ਗਲ ਜਾਣਾ। ਇਸ ਦੇ ਨਾਲ ਹੀ ਕੁਝ ਲੋਕਾਂ ਦੇ ਬੈਕਟੀਰੀਆ ਦੇ ਟੀਕੇ ਲਗਾਏ ਜਾਂਦੇ, ਜਿਵੇਂ ਪਲੇਗ, ਕੈਲੋਥੇਰਾ, ਔਰਥੈਕਸ, ਇਹ ਵੇਖਣ ਲਈ ਕਿ ਕਿਸ ਤਰ੍ਹਾਂ ਇੱਕ ਜ਼ਹਿਰੀਲੀ ਬਿਮਾਰੀ ਬਿਨਾਂ ਦਵਾਈ ਦੇ ਫੈਲਦੀ ਹੈ। ਇਹ ਸਭ ਖੋਜ ਦੇ ਨਾਮ ਤੇ ਕੀਤਾ ਗਿਆ। ਉਹਨਾਂ ਡਾਕਟਰਾਂ ਨੇ ਇਹਨਾਂ ਟੈਸਟਾਂ ਦੇ ਦਸਤਾਵੇਜ਼ ਬਣਾਏ ਅਤੇ ਉਹਨਾਂ ਨੂੰ ਜਾਪਾਨੀ ਫੌਜੀ ਖੋਜ ਦਾ ਹਿੱਸਾ ਬਣਾਇਆ। ਇਹਨਾਂ ਵਿੱਚੋਂ ਕਈ ਵਿਗਿਆਨਿਕ ਪ੍ਰੋਜੈਕਟ ਬਾਇਓਲੋਜੀਕਲ ਹਥਿਆਰਾਂ ਲਈ ਸਨ। ਉਹਨਾਂ ਨੇ ਬਿਮਾਰੀਆਂ ਨਾਲ ਭਰੇ ਬੰਬ ਤਿਆਰ ਕੀਤੇ ਤੇ ਕੁਝ ਚੀਨੀ ਪਿੰਡਾਂ ਉੱਤੇ ਟੈਸਟ ਵੀ ਕਰ ਦਿੱਤੇ। ਹਜ਼ਾਰਾਂ ਬੇਕਸੂਰ ਲੋਕ ਇੱਕ ਨਾ ਦਿਖਣ ਵਾਲੇ ਹਮਲੇ ਵਿੱਚ ਮਾਰੇ ਗਏ।
ਆਖਰ ਜੰਗ ਖਤਮ ਹੋਈ ਤੇ ਸੱਚ ਕਦੇ ਸਾਹਮਣੇ ਨਹੀਂ ਆਇਆ, ਕਿਉਂਕਿ ਸ਼ੀਰੋ ਆਇਸ਼ੀ ਤੇ ਉਸ ਦੀ ਟੀਮ ਨੂੰ ਕਦੇ ਸਜ਼ਾ ਨਹੀਂ ਮਿਲੀ। ਉਲਟ ਅਮਰੀਕਾ ਨੇ ਉਹਨਾਂ ਨੂੰ ਇਮਿਊਨਿਟੀ ਦੇ ਦਿੱਤੀ। ਉਹਨਾਂ ਨੂੰ ਬਖਸ਼ਿਆ ਗਿਆ ਕਿਉਂਕਿ ਉਹਨਾਂ ਦੇ ਖੂਨ ਨਾਲ ਲਿਖੇ ਡਾਟਾ ਨੇ ਅਮਰੀਕੀ ਬਾਇਓਲੋਜੀਕਲ ਹਥਿਆਰ ਪ੍ਰੋਗਰਾਮ ਨੂੰ ਫਾਇਦਾ ਦਿੱਤਾ। ਇਹ ਇੱਕ ਸੌਦਾ ਸੀ, ਇਨਸਾਨੀ ਜਾਨਾਂ ਦੇ ਬਦਲੇ ਵਿਗਿਆਨਿਕ ਜਾਣਕਾਰੀ ਦਾ, ਇਤਿਹਾਸ ਦੇ ਸਭ ਤੋਂ ਗੰਦੇ ਵਿਗਿਆਨਿਕ ਸੌਦੇ ਵਿੱਚੋਂ ਇੱਕ। ਬਾਅਦ ਵਿੱਚ ਜਦ ਕੁਝ ਗਵਾਹ ਬਚੇ ਕੈਦੀਆਂ ਨੇ ਸੱਚ ਦੱਸਣਾ ਸ਼ੁਰੂ ਕੀਤਾ, ਦੁਨੀਆ ਨੇ ਪਹਿਲੀ ਵਾਰ ਸੁਣਿਆ ਕਿ ਜੰਗ ਸਿਰਫ ਮੈਦਾਨਾਂ ਵਿੱਚ ਨਹੀਂ, ਲੈਬਾਂ ਵਿੱਚ ਵੀ ਲੜੀ ਗਈ ਸੀ। Unit ਸੱਤ ਸੌ ਇਕੱਤੀ ਦੇ ਤਜਰਬਿਆਂ ਦੇ ਨਤੀਜੇ ਅਜੇ ਵੀ ਦੁਨੀਆ ਦੇ ਕਈ ਮੈਡੀਕਲ ਫਾਈਲਾਂ ਵਿੱਚ ਲੁਕੇ ਪਏ ਹਨ। ਕਈ ਦਸਤਾਵੇਜ਼ ਅਜੇ ਵੀ ਗੁਪਤ ਰੱਖੇ ਹੋਏ ਹਨ ਤੇ ਜਿਨ੍ਹਾਂ ਕੁਝ ਨੂੰ ਖੋਲ੍ਹਿਆ ਗਿਆ ਤੇ ਉਹ ਪੜ੍ਹ ਕੇ ਹੀ ਦਿਲ ਕੰਬ ਜਾਂਦਾ ਹੈ। ਇੱਕ ਰਿਪੋਰਟ ਦੇ ਅਨੁਸਾਰ ਇਸ ਯੂਨਿਟ ਨੇ ਕਰੀਬ ਦਸ ਹਜ਼ਾਰ ਤੋਂ ਵੱਧ ਲੋਕਾਂ ਤੇ ਤਜਰਬੇ ਕੀਤੇ ਤੇ ਕੋਈ ਵੀ ਵਾਪਸ ਜਿਉਂਦਾ ਨਹੀਂ ਆਇਆ। ਪਰ ਇਹਨਾਂ ਤਜਰਬਿਆਂ ਤੋਂ ਜੋ ਡਾਟਾ ਮਿਲਿਆ, ਉਹ ਬਾਅਦ ਵਿੱਚ ਕਈ ਦੇਸ਼ਾਂ ਨੇ ਮੈਡੀਕਲ ਰੈਫਰੈਂਸ ਵਜੋਂ ਵਰਤਿਆ। ਇਹ ਇੱਕ ਹਾਸੋਹੀਣੀ ਗੱਲ ਹੈ ਜਿੱਥੇ ਇੱਕ ਕਤਲ ਦਾ ਰਿਕਾਰਡ ਦੁਨੀਆ ਦੀ ਵਿਗਿਆਨਿਕ ਕਿਤਾਬ ਬਣ ਗਿਆ। ਅੱਜ ਹਾਰਬਿਨ ਵਿੱਚ Unit ਸੱਤ ਸੌ ਇਕੱਤੀ ਦਾ ਇੱਕ ਮਿਊਜ਼ੀਅਮ ਬਣਿਆ ਹੋਇਆ ਹੈ। ਉੱਥੇ ਪੱਥਰਾਂ ਤੇ ਸਿਰਫ ਨਾਮ ਨਹੀਂ, ਪਾਪ ਦੀਆਂ ਕਹਾਣੀਆਂ ਦਰਜ ਹਨ। ਉਹ ਜਗ੍ਹਾ ਯਾਦ ਦਿਵਾਉਂਦੀ ਹੈ ਕਿ ਜਦ ਵਿਗਿਆਨ ਖੋਜ ਦੇ ਨਾਮ ਤੇ ਇਨਸਾਨੀਅਤ ਭੁੱਲ ਜਾਂਦਾ ਹੈ, ਤਾਂ ਨਤੀਜੇ ਸਿਰਫ ਖੋਜ ਨਹੀਂ, ਵਿਨਾਸ਼ ਹੁੰਦੇ ਹਨ। Unit ਸੱਤ ਸੌ ਇਕੱਤੀ ਨੇ ਸਾਬਤ ਕੀਤਾ ਕਿ ਵਿਗਿਆਨ ਅਤੇ ਸ਼ੈਤਾਨੀ ਦਿਮਾਗ ਜਦ ਮਿਲਦੇ ਹਨ, ਤਾਂ ਇਨਸਾਨੀਅਤ ਦੀ ਆਵਾਜ਼ ਸਭ ਤੋਂ ਪਹਿਲਾਂ ਦੱਬੀ ਜਾਂਦੀ ਹੈ। ਉੱਨੀ ਸੌ ਬੱਤੀ ਦੇ ਅਲਬਾਮਾ ਰਾਜ ਦਾ ਇੱਕ ਛੋਟਾ ਜਿਹਾ ਸ਼ਹਿਰ ਤੁਸਗੀਗੀ, ਇੱਥੇ ਸ਼ੁਰੂ ਹੋਈ ਇੱਕ ਐਸੀ ਖੋਜ ਜਿਸ ਦਾ ਨਾਮ ਬਾਅਦ ਵਿੱਚ ਦੁਨੀਆ ਦੇ ਸਭ ਤੋਂ ਵੱਡੇ ਮੈਡੀਕਲ ਧੋਖਿਆਂ ਵਿੱਚ ਦਰਜ ਹੋਇਆ। ਇਸ ਤਜਰਬੇ ਦਾ ਮਕਸਦ ਸੀ ਸਿਫਿਲਿਸ ਨਾਂ ਦੀ ਬਿਮਾਰੀ ਦੇ ਲੰਮੇ ਸਮੇਂ ਤੱਕ ਰਹਿਣ ਵਾਲੇ ਪ੍ਰਭਾਵ ਨੂੰ ਸਮਝਣਾ। ਪਰ ਅਸਲ ਵਿੱਚ ਇਹ ਤਜਰਬਾ ਕਿਸੇ ਇਲਾਜ ਜਾਂ ਮਦਦ ਲਈ ਨਹੀਂ, ਬਲਕਿ ਬੇਗੁਨਾਹ ਲੋਕਾਂ ਦੀ ਜ਼ਿੰਦਗੀ ਨਾਲ ਖੇਡਣ ਲਈ ਸੀ। Tuskegee Study ਦੀ ਸ਼ੁਰੂਆਤ ਕੀਤੀ ਗਈ U S Public Health Service ਵੱਲੋਂ, ਜੋ ਕਿ ਅਮਰੀਕਾ ਦਾ ਸਰਕਾਰੀ ਸਿਹਤ ਵਿਭਾਗ ਸੀ। ਉਹਨਾਂ ਨੇ ਕਿਹਾ ਕਿ ਉਹ ਕਾਲੇ ਅਤੇ ਗਰੀਬ ਮਜ਼ਦੂਰਾਂ ਨੂੰ ਫ੍ਰੀ ਇਲਾਜ ਦੇਣਗੇ। ਉਸ ਵੇਲੇ ਉਹਨਾਂ ਲੋਕਾਂ ਲਈ ਇਹ ਇੱਕ ਵੱਡੀ ਆਸ ਸੀ, ਕਿਉਂਕਿ ਉਹਨਾਂ ਕੋਲ ਦਵਾਈਆਂ ਖਰੀਦਣ ਦੇ ਪੈਸੇ ਨਹੀਂ ਸਨ। ਪਰ ਉਹਨਾਂ ਨੂੰ ਪਤਾ ਨਹੀਂ ਸੀ ਕਿ ਇਹ ਫ੍ਰੀ ਇਲਾਜ ਇੱਕ ਧੋਖਾ ਹੈ। ਕੁੱਲ ਛੇ ਸੌ ਅਫਰੀਕਨ ਅਮਰੀਕਨ ਕਾਲੇ ਮਰਦਾਂ ਨੂੰ ਇਸ ਪ੍ਰੋਗਰਾਮ ਵਿੱਚ ਸ਼ਾਮਿਲ ਕੀਤਾ ਗਿਆ। ਉਹਨਾਂ ਵਿੱਚੋਂ ਤਿੰਨ ਸੌ ਉਣੰਜਾ ਮਰੀਜ਼ਾਂ ਨੂੰ ਪਹਿਲਾਂ ਹੀ ਸਿਫਿਲਿਸ ਬਿਮਾਰੀ ਸੀ ਅਤੇ ਦੋ ਸੌ ਇੱਕ ਬਿਲਕੁਲ ਤੰਦਰੁਸਤ ਸਨ। ਡਾਕਟਰਾਂ ਨੇ ਉਹਨਾਂ ਨੂੰ ਦੱਸਿਆ ਕਿ ਉਹਨਾਂ ਦੇ ਮਾੜੇ ਖੂਨ ਦਾ ਇਲਾਜ ਹੋ ਰਿਹਾ ਹੈ, ਪਰ ਅਸਲ ਵਿੱਚ ਉਹਨਾਂ ਨੂੰ ਕੋਈ ਦਵਾਈ ਨਹੀਂ ਦਿੱਤੀ ਗਈ, ਕੋਈ ਇਲਾਜ ਹੀ ਨਹੀਂ ਕੀਤਾ ਜਾ ਰਿਹਾ ਸੀ, ਕਿਉਂਕਿ ਇਸ ਖੋਜ ਦਾ ਅਸਲ ਮਕਸਦ ਸੀ ਇਹ ਦੇਖਣਾ ਕਿ ਜੇਕਰ ਸਿਫਿਲਿਸ ਦਾ ਇਲਾਜ ਨਾ ਕੀਤਾ ਜਾਵੇ ਤਾਂ ਇਹ ਬਿਮਾਰੀ ਸਰੀਰ ਵਿੱਚ ਕਿਵੇਂ ਅੱਗੇ ਵਧਦੀ ਹੈ। ਇਹ ਤਜਰਬਾ ਕੁਝ ਹਫ਼ਤਿਆਂ ਲਈ ਨਹੀਂ, ਚਾਲੀ ਸਾਲ ਤੱਕ ਚੱਲਦਾ ਰਿਹਾ। ਉੱਨੀ ਸੌ ਬੱਤੀ ਤੋਂ ਲੈ ਕੇ ਉੱਨੀ ਸੌ ਬਹੱਤਰ ਤੱਕ ਇਹਨਾਂ ਲੋਕਾਂ ਨੇ ਬਿਨਾਂ ਇਲਾਜ ਦੇ ਆਪਣੀ ਜਾਨ ਗਵਾਈ ਅਤੇ ਉਹ ਆਪਣੇ ਪਰਿਵਾਰ ਵਿੱਚ ਵੀ ਬਿਮਾਰੀ ਫੈਲਾ ਰਹੇ ਸਨ ਤੇ ਉਹਨਾਂ ਨੂੰ ਕਦੇ ਨਹੀਂ ਦੱਸਿਆ ਗਿਆ ਕਿ ਉਹ ਕਿਸ ਖੋਜ ਦਾ ਹਿੱਸਾ ਹਨ।
ਉੱਨੀ ਸੌ ਚਾਲੀ ਦੇ ਦਹਾਕੇ ਵਿੱਚ ਜਦੋਂ ਪੈਨਸਿਲਿਨ ਦਵਾਈ ਆਈ, ਜੋ ਸਿਫਿਲਿਸ ਦਾ ਪੱਕਾ ਇਲਾਜ ਸੀ, ਉਦੋਂ ਵੀ ਉਹਨਾਂ ਡਾਕਟਰਾਂ ਨੇ ਇਹ ਦਵਾਈ ਨੂੰ ਉਹਨਾਂ ਨੂੰ ਦੇਣ ਤੋਂ ਮਨ੍ਹਾ ਕਰ ਦਿੱਤਾ। ਉਹ ਸਿਰਫ ਬਿਮਾਰੀ ਦੇ ਵਿਕਾਸ ਨੂੰ ਦੇਖ ਰਹੇ ਸਨ, ਜਿਵੇਂ ਕਿਸੇ ਖੇਤ ਵਿੱਚ ਪੌਦਾ ਵਧਦਾ ਹੈ, ਪਰ ਇਹ ਪੌਦੇ ਜਿਉਂਦੇ ਇਨਸਾਨ ਸਨ। ਕਈ ਮਰੀਜ਼ਾਂ ਦੀਆਂ ਅੱਖਾਂ ਦੀ ਰੋਸ਼ਨੀ ਗਈ, ਕਈਆਂ ਦੇ ਅੰਗ ਗਲ ਗਏ, ਕੁਝ ਪਾਗਲਪਨ ਵਿੱਚ ਮਰੇ, ਕਈਆਂ ਨੇ ਆਪਣੀਆਂ ਪਤਨੀਆਂ ਅਤੇ ਬੱਚਿਆਂ ਤੱਕ ਨੂੰ ਇਹ ਬਿਮਾਰੀ ਲਗਾ ਦਿੱਤੀ, ਪਰ ਸਰਕਾਰ ਦਾ ਪ੍ਰੋਜੈਕਟ ਚੱਲਦਾ ਰਿਹਾ ਬਿਨਾਂ ਕਿਸੇ ਰੋਕ-ਟੋਕ ਦੇ। ਫਿਰ ਉੱਨੀ ਸੌ ਬਹੱਤਰ ਵਿੱਚ ਇੱਕ ਵਿਸਲ ਬਲੋਅਰ ਪੀਟਰ ਬੁਕਸਟਨ ਨੇ ਇਹ ਸਾਰੀ ਸੱਚਾਈ ਮੀਡੀਆ ਨੂੰ ਦੱਸੀ। ਜਦ ਨਿਊਯਾਰਕ ਟਾਈਮਜ਼ ਨੇ ਇਹ ਕਹਾਣੀ ਛਾਪੀ ਤਾਂ ਅਮਰੀਕਾ ਹਿੱਲ ਗਿਆ। ਲੋਕਾਂ ਨੇ ਪੁੱਛਿਆ, ਇਹ ਵਿਗਿਆਨ ਹੈ ਜਾਂ ਹੈਵਾਨੀਅਤ? ਕਿਵੇਂ ਸਰਕਾਰੀ ਡਾਕਟਰ ਚਾਲੀ ਸਾਲ ਤੱਕ ਬੇਗੁਨਾਹ ਲੋਕਾਂ ਨੂੰ ਮਰਦਾ ਵੇਖਦੇ ਰਹੇ? ਬਾਅਦ ਵਿੱਚ ਸਰਕਾਰ ਨੇ ਇਹ ਪ੍ਰੋਜੈਕਟ ਬੰਦ ਕੀਤਾ ਅਤੇ ਬਚੇ ਹੋਏ ਮਰੀਜ਼ਾਂ ਨੂੰ ਕੁਝ ਸਹੂਲਤਾਂ ਅਤੇ ਮੁਆਵਜ਼ਾ ਦਿੱਤਾ, ਪਰ ਜੋ ਚੋਟ ਲੱਗੀ ਉਹ ਇਨਸਾਨੀ ਵਿਸ਼ਵਾਸ ਤੇ ਸੀ। ਉੱਨੀ ਸੌ ਸਤਾਨਵੇਂ ਵਿੱਚ ਪ੍ਰੈਜ਼ੀਡੈਂਟ ਬਿਲ ਕਲਿੰਟਨ ਨੇ ਸਰਕਾਰੀ ਤੌਰ ਤੇ ਇਹਨਾਂ ਪੀੜਤਾਂ ਤੇ ਉਹਨਾਂ ਦੇ ਪਰਿਵਾਰ ਤੋਂ ਮਾਫੀ ਮੰਗੀ। ਉਸਨੇ ਕਿਹਾ, ਜੋ ਕੁਝ ਹੋਇਆ ਅਸੀਂ ਉਸ ਨੂੰ ਠੀਕ ਤਾਂ ਨਹੀਂ ਕਰ ਸਕਦੇ, ਪਰ ਇਹੋ ਜਿਹਾ ਕੁਝ ਦੁਬਾਰਾ ਹੋਣ ਤੇ ਅਸੀਂ ਰੋਕ ਜ਼ਰੂਰ ਸਕਦੇ ਹਾਂ। ਤੁਸਗੀਗੀ ਸਟੱਡੀ ਨੇ ਮੈਡੀਕਲ ਦੁਨੀਆ ਨੂੰ ਹਿਲਾ ਦਿੱਤਾ। ਇਸ ਦੇ ਬਾਅਦ ਹੀ ਅੰਤਰਰਾਸ਼ਟਰੀ ਤੌਰ ਤੇ ਮੈਡੀਕਲ ਇਥਿਕਸ ਦੇ ਨਵੇਂ ਨਿਯਮ ਬਣੇ। ਹੁਣ ਕਿਸੇ ਵੀ ਮੈਡੀਕਲ ਤਜਰਬੇ ਲਈ ਮਰੀਜ਼ ਦੀ ਪੂਰੀ ਸਹਿਮਤੀ ਲਾਜ਼ਮੀ ਹੈ। ਪਰ ਇਹ ਸਵਾਲ ਅੱਜ ਵੀ ਖੜ੍ਹਾ ਹੈ, ਇਹ ਕਿਹੜਾ ਵਿਗਿਆਨ ਹੈ ਜਿੱਥੇ ਇਨਸਾਨ ਦੀ ਜਾਨ ਨੂੰ ਸਿਰਫ ਖੋਜ ਦਾ ਸਮਾਨ ਸਮਝਿਆ ਜਾਵੇ? ਤੁਸਗੀਗੀ ਨੇ ਸਾਬਤ ਕੀਤਾ, ਜਦੋਂ ਵਿਗਿਆਨ ਵਿੱਚੋਂ ਇਨਸਾਨੀਅਤ ਖਤਮ ਹੋ ਜਾਵੇ ਤਾਂ ਡਾਕਟਰਾਂ ਦੇ ਹੱਥ ਵਿੱਚ ਛੁਰੀ ਨਹੀਂ, ਇੱਕ ਹਥਿਆਰ ਹੁੰਦਾ ਹੈ। ਉੱਨੀ ਸੌ ਚਾਲੀ ਦੇ ਆਖਰੀ ਸਾਲ, ਸੋਵੀਅਤ ਯੂਨੀਅਨ ਦੀ ਇੱਕ ਗੁਪਤ ਲੈਬ। ਬਾਹਰ ਜੰਗ ਦਾ ਡਰ ਸੀ, ਅੰਦਰ ਵਿਗਿਆਨ ਦਾ ਪਾਗਲਪਨ। ਇੱਥੇ ਕੁਝ ਐਸਾ ਹੋਇਆ ਜਿਸ ਦਾ ਕੋਈ ਰਿਕਾਰਡ ਨਹੀਂ, ਸਿਰਫ ਕਹਾਣੀਆਂ ਜਿਹੜੀਆਂ ਬਹੁਤ ਹੀ ਡਰਾਵਣੀਆਂ ਹਨ। ਇਹ ਕਹਾਣੀ ਸੋਵੀਅਤ ਸਲੀਪ ਐਕਸਪੈਰੀਮੈਂਟ ਦੇ ਨਾਮ ਨਾਲ ਜਾਣੀ ਜਾਂਦੀ ਹੈ, ਇੱਕ ਐਸਾ ਤਜਰਬਾ ਜਿਸ ਨੇ ਦਿਖਾਇਆ ਕਿ ਜੇਕਰ ਇਨਸਾਨ ਦੀ ਨੀਂਦ ਖਤਮ ਕਰ ਦਿੱਤੀ ਜਾਵੇ ਤਾਂ ਸਰੀਰ ਤੋਂ ਪਹਿਲਾਂ ਉਸ ਦੀ ਰੂਹ ਟੁੱਟਦੀ ਹੈ। ਕਿਹਾ ਜਾਂਦਾ ਹੈ ਕਿ ਉੱਨੀ ਸੌ ਸੰਤਾਲੀ ਦੇ ਕਰੀਬ ਕੁਝ ਰੂਸੀ ਵਿਗਿਆਨੀਆਂ ਨੇ ਇੱਕ ਗੁਪਤ ਪ੍ਰੋਗਰਾਮ ਸ਼ੁਰੂ ਕੀਤਾ। ਉਹਨਾਂ ਦਾ ਮਕਸਦ ਸੀ ਇਨਸਾਨ ਨੂੰ ਬਿਨਾਂ ਸੋਏ ਕਿੰਨੇ ਕੁ ਦਿਨ ਤੱਕ ਜਿਉਂਦਾ ਰੱਖਿਆ ਜਾ ਸਕਦਾ ਹੈ, ਕਿਉਂਕਿ ਜੰਗ ਦੇ ਸਮੇਂ ਜੇ ਸਿਪਾਹੀ ਕਈ ਦਿਨ ਤੱਕ ਬਿਨਾਂ ਨੀਂਦ ਦੇ ਜਾਗ ਸਕਣ ਤਾਂ ਉਹ ਮਸ਼ੀਨਾਂ ਵਾਂਗ ਲੜ ਸਕਦੇ ਹਨ। ਇਸ ਪ੍ਰੋਗਰਾਮ ਵਿੱਚ ਪੰਜ ਕੈਦੀ ਚੁਣੇ ਗਏ। ਉਹਨਾਂ ਨੂੰ ਦਾਅਵਾ ਕੀਤਾ ਗਿਆ, ਜੇ ਉਹ ਤਜਰਬਾ ਪੂਰਾ ਕਰ ਲੈਂਦੇ ਹਨ ਤਾਂ ਉਹਨਾਂ ਨੂੰ ਆਜ਼ਾਦੀ ਮਿਲੂਗੀ, ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਇਹ ਆਜ਼ਾਦੀ ਮੌਤ ਤੋਂ ਵੀ ਭਿਆਨਕ ਹੋਵੇਗੀ।
ਕੈਦੀਆਂ ਨੂੰ ਇੱਕ ਹਵਾਬੰਦ ਕਮਰੇ ਵਿੱਚ ਰੱਖਿਆ ਗਿਆ। ਉੱਥੇ ਇੱਕ ਵਿਸ਼ੇਸ਼ ਗੈਸ ਕੰਪਾਊਂਡ ਛੱਡੀ ਗਈ, ਜਿਸ ਦੇ ਬਾਰੇ ਕਿਹਾ ਜਾਂਦਾ ਸੀ ਕਿ ਇਹ ਨੀਂਦ ਨੂੰ ਰੋਕਣ ਵਾਲੀ ਦਵਾਈ ਹੈ। ਕਮਰੇ ਵਿੱਚ ਕੈਮਰੇ ਤੇ ਮਾਈਕ੍ਰੋਫੋਨ ਸਨ, ਪਰ ਕੋਈ ਖਿੜਕੀ ਨਹੀਂ ਸੀ। ਹਰ ਸਾਹ, ਹਰ ਬੋਲ ਵਿਗਿਆਨੀਆਂ ਦੀ ਨਿਗਰਾਨੀ ਹੇਠ ਸੀ। ਪਹਿਲੇ ਦੋ ਦਿਨ ਸਭ ਕੁਝ ਠੀਕ ਰਿਹਾ। ਕੈਦੀ ਹੱਸਦੇ ਤੇ ਗੱਲਾਂ ਕਰ ਰਹੇ ਸਨ ਤੇ ਕਿਤਾਬਾਂ ਪੜ੍ਹ ਰਹੇ ਸਨ। ਪਰ ਤੀਜੇ ਦਿਨ ਉਹਨਾਂ ਦੀਆਂ ਅੱਖਾਂ ਲਾਲ ਹੋਣ ਲੱਗੀਆਂ। ਚੌਥੇ ਦਿਨ ਤੋਂ ਬਾਅਦ ਉਹਨਾਂ ਦੀ ਬੋਲਚਾਲ ਅਜੀਬ ਹੋ ਗਈ। ਕਈ ਆਪਸ ਵਿੱਚ ਬੋਲਣਾ ਛੱਡ ਗਏ। ਪੰਜਵੇਂ ਦਿਨ ਉਹਨਾਂ ਨੇ ਚੀਕਣਾ ਸ਼ੁਰੂ ਕਰ ਦਿੱਤਾ। ਚੀਕਾਂ ਇੰਨੀਆਂ ਡਰਾਵਣੀਆਂ ਸਨ ਕਿ ਵਿਗਿਆਨੀ ਮਾਈਕ ਬੰਦ ਕਰਨ ਲਈ ਮਜਬੂਰ ਹੋ ਗਏ। ਪਰ ਫਿਰ ਉਹ ਕਮਰਾ ਸ਼ਾਂਤ ਹੋ ਗਿਆ। ਕਈ ਘੰਟਿਆਂ ਤੱਕ ਕੋਈ ਆਵਾਜ਼ ਨਹੀਂ ਆਈ। ਜਦੋਂ ਪੰਦਰਵੇਂ ਦਿਨ ਵਿਗਿਆਨੀ ਕਮਰਾ ਖੋਲ੍ਹਣ ਅੰਦਰ ਗਏ, ਤਾਂ ਜੋ ਉੱਥੇ ਸੀ ਉਹ ਵਿਗਿਆਨ ਨਹੀਂ, ਇੱਕ ਦਹਿਸ਼ਤ ਸੀ। ਕੁਝ ਲੋਕਾਂ ਦੇ ਸਰੀਰਾਂ ਉੱਤੇ ਫੱਟਾਂ ਦੇ ਨਿਸ਼ਾਨ ਸਨ ਤੇ ਕੁਝ ਨੇ ਆਪਣੇ ਆਪ ਨੂੰ ਹੀ ਨਹੁੰਆਂ ਨਾਲ ਚੀਰ ਲਿਆ ਸੀ। ਕੁਝ ਖਾਮੋਸ਼ ਖੜ੍ਹੇ ਸਨ, ਅੱਖਾਂ ਖੁੱਲ੍ਹੀਆਂ, ਪਰ ਰੂਹ ਜਿਵੇਂ ਉਹਨਾਂ ਦੀ ਗਾਇਬ ਹੋ ਗਈ ਸੀ। ਉਹ ਸਿਰਫ ਇੱਕੋ ਹੀ ਗੱਲ ਕਹਿ ਰਹੇ ਸਨ, "ਸਾਨੂੰ ਸੌਣ ਨਾ ਦਿਓ, ਹੁਣ ਅਸੀਂ ਸੌ ਨਹੀਂ ਸਕਦੇ।" ਉਹਨਾਂ ਦੇ ਸ਼ਬਦਾਂ ਨੇ ਲੈਬ ਵਿੱਚ ਮੌਜੂਦ ਹਰ ਵਿਗਿਆਨੀ ਦੇ ਰੌਂਗਟੇ ਖੜ੍ਹੇ ਕਰ ਦਿੱਤੇ। ਕੁਝ ਕਹਾਣੀਆਂ ਕਹਿੰਦੀਆਂ ਹਨ ਕਿ ਇਹ ਲੋਕ ਗੈਸ ਇੰਡਿਊਸਡ ਸਾਈਕੋਸਿਸ ਦੇ ਸ਼ਿਕਾਰ ਹੋ ਗਏ ਸਨ, ਜਿੱਥੇ ਦਿਮਾਗ ਹਕੀਕਤ ਤੇ ਭਰਮ ਦਾ ਫਰਕ ਗੁਆ ਬੈਠਦਾ ਹੈ। ਦੂਜੇ ਪਾਸੇ ਕੁਝ ਮੰਨਦੇ ਹਨ ਕਿ ਇਹ ਸਿਰਫ ਕਹਾਣੀ ਸੀ, ਇੰਟਰਨੈਟ ਤੇ ਫੈਲੀ ਹੋਈ ਕਹਾਣੀ। ਪਰ ਇਸ ਕਹਾਣੀ ਦੀ ਜੜ੍ਹ ਅਸਲੀ ਸੋਵੀਅਤ ਹਿਊਮਨ ਐਂਡੋਰੈਂਸ ਐਕਸਪੈਰੀਮੈਂਟ ਵਿੱਚੋਂ ਆਈ। ਇਹ ਸੋਵੀਅਤ ਰਿਕਾਰਡਾਂ ਵਿੱਚ ਦਰਜ ਹੈ ਕਿ ਜੰਗ ਦੇ ਸਮੇਂ ਉਹਨਾਂ ਨੇ ਸੱਚਮੁੱਚ ਸਿਪਾਹੀਆਂ ਉੱਤੇ sleep deprivation extreme isolate test ਕੀਤੇ ਸਨ, ਕਿਉਂਕਿ ਉਹ ਵੇਖਣਾ ਚਾਹੁੰਦੇ ਸਨ ਕਿ ਇਨਸਾਨ ਬਿਨਾਂ ਨੀਂਦ, ਬਿਨਾਂ ਸੂਰਜ ਦੀ ਰੋਸ਼ਨੀ ਦੇ ਤੇ ਬਿਨਾਂ ਸਮਾਜਿਕ ਸੰਪਰਕ ਦੇ ਕਿੰਨਾ ਸਮਾਂ ਜੀ ਸਕਦਾ ਹੈ। ਕਈ ਲੋਕਾਂ ਨੇ ਦਿਨਾਂ ਵਿੱਚ ਆਪਣੀ ਮਾਨਸਿਕ ਸਥਿਤੀ ਗਵਾ ਦਿੱਤੀ ਤੇ ਕਈ ਕਦੇ ਵਾਪਸ ਠੀਕ ਨਹੀਂ ਹੋਏ। ਸੋਵੀਅਤ ਸਰਕਾਰ ਨੇ ਇਸ ਪ੍ਰੋਜੈਕਟ ਨੂੰ ਕਦੇ ਖੁੱਲ੍ਹ ਕੇ ਨਹੀਂ ਮੰਨਿਆ, ਪਰ ਕੁਝ ਗੁਪਤ ਰਿਪੋਰਟਾਂ ਦੱਸਦੀਆਂ ਹਨ ਕਿ ਉੱਨੀ ਸੌ ਪੰਜਾਹ ਦੇ ਦਹਾਕੇ ਤੱਕ ਸਾਈਕੋਲੋਜੀਕਲ ਐਂਡੋਰੈਂਸ ਲੈਬ ਚੱਲ ਰਹੀਆਂ ਸਨ, ਜਿੱਥੇ ਮਨੁੱਖੀ ਮਨ ਦੀ ਬ੍ਰੇਕਿੰਗ ਪੁਆਇੰਟ ਮਾਪੀ ਜਾਂਦੀ ਸੀ। ਦਾ ਰਸ਼ੀਅਨ ਸਲੀਪ ਐਕਸਪੈਰੀਮੈਂਟ ਦੀ ਕਹਾਣੀ ਅਸਲ ਅਤੇ ਕਲਪਨਾ ਦਾ ਮਿਲਾਪ ਹੈ, ਪਰ ਇਸ ਦੀ ਖੂਬਸੂਰਤੀ ਤੇ ਡਰ ਦੋਵੇਂ ਇਸ ਗੱਲ ਵਿੱਚ ਹਨ ਕਿ ਇਹ ਪੂਰੀ ਤਰ੍ਹਾਂ ਝੂਠ ਨਹੀਂ ਲੱਗਦੀ, ਕਿਉਂਕਿ ਅਸੀਂ ਜਾਣਦੇ ਹਾਂ ਸੋਵੀਅਤ, ਅਮਰੀਕਾ, ਜਾਪਾਨ ਸਭ ਨੇ ਜੰਗਾਂ ਦੇ ਦੌਰਾਨ ਐਸੇ ਤਜਰਬੇ ਕੀਤੇ ਸਨ ਜੋ ਮਨੁੱਖੀ ਹੱਦਾਂ ਤੋਂ ਬਾਹਰ ਸਨ। ਅਤੇ ਜਦੋਂ ਸਰਕਾਰਾਂ ਖੋਜ ਨੂੰ ਡਰ ਨਾਲ ਮਿਲਾਉਂਦੀਆਂ ਹਨ, ਤਾਂ ਉਹ ਸਿਰਫ ਸੱਚ ਦੀ ਖੋਜ ਨਹੀਂ ਕਰਦੀਆਂ, ਉਹ ਆਪਣੇ ਡਰ ਦੀ ਖੋਜ ਕਰਦੀਆਂ ਹਨ। ਸੋਵੀਅਤ ਸਲੀਪ ਐਕਸਪੈਰੀਮੈਂਟ ਸਾਨੂੰ ਯਾਦ ਦਿਵਾਉਂਦਾ ਹੈ ਕਿ ਇਨਸਾਨ ਜਦੋਂ ਨਾ ਸੋਵੇ ਤਾਂ ਉਹ ਸੋਚਦਾ ਨਹੀਂ, ਨਾ ਸੁਪਨੇ ਵੇਖਦਾ ਹੈ, ਉਹ ਇੱਕ ਦਹਿਸ਼ਤ ਬਣ ਜਾਂਦਾ ਹੈ। ਅਤੇ ਸਭ ਤੋਂ ਡਰਾਵਣਾ ਸਵਾਲ, ਕੀ ਇਹ ਤਜਰਬਾ ਸਿਰਫ ਕਹਾਣੀ ਸੀ ਜਾਂ ਕਿਸੇ ਲੈਬ ਦੀ ਅਸਲੀ ਰਾਤ ਵਿੱਚ ਅਜੇ ਵੀ ਕੋਈ ਆਵਾਜ਼ ਕਹਿ ਰਹੀ ਹੈ ਕਿ ਸਾਨੂੰ ਸੌਣ ਨਾ ਦਿਓ?
ਕਈ ਵਾਰ science ਇਨਸਾਨ ਨੂੰ ਬਚਾਉਂਦੀ ਨਹੀਂ, ਇਸ ਦੀ ਆਤਮਾ ਨੂੰ ਵੀ ਖਾ ਜਾਂਦੀ ਹੈ। ਇਹ ਤਜਰਬੇ ਸਿਰਫ ਖੋਜ ਨਹੀਂ ਸਨ, ਇਨਸਾਨੀਅਤ ਉੱਤੇ ਕੀਤੇ ਜ਼ਖਮ ਹਨ। MK ultra ਤੋਂ ਸੋਵੀਅਤ ਸਲੀਪ ਐਕਸਪੈਰੀਮੈਂਟ ਤੱਕ ਹਰ ਪ੍ਰਯੋਗ ਨੇ ਇਹ ਸਿਖਾਇਆ ਕਿ ਜਦੋਂ ਵਿਗਿਆਨ ਤਰਸ ਤੋਂ ਵੱਖ ਹੋ ਜਾਵੇ ਤਾਂ ਵਿਗਿਆਨ ਵੀ ਸ਼ੈਤਾਨ ਬਣ ਜਾਂਦੀ ਹੈ। ਇਹ ਕਹਾਣੀਆਂ ਸਾਨੂੰ ਯਾਦ ਦਿਵਾਉਂਦੀਆਂ ਹਨ ਕਿ ਸੱਚ ਕਈ ਵਾਰ ਸਭ ਤੋਂ ਖਤਰਨਾਕ ਦਵਾਈ ਹੁੰਦਾ ਹੈ। ਤੇ ਅੰਤ ਵਿੱਚ, ਜੇ ਤੁਸੀਂ ਵੀ ਅਜਿਹੀਆਂ ਲੁਕੀਆਂ ਹੋਈਆਂ ਕਹਾਣੀਆਂ, ਇਤਿਹਾਸ ਜਾਂ ਵਿਗਿਆਨ ਬਾਰੇ ਜਾਣਨਾ ਚਾਹੁੰਦੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਅਸੀਂ ਮਿਲ ਕੇ ਖੋਲਾਂਗੇ ਦੁਨੀਆ ਦੇ ਅਸਲ ਰਾਜ਼। ਇੱਥੋਂ ਤੱਕ ਸੁਣਨ ਲਈ ਧੰਨਵਾਦ। ਖੁਸ਼ ਰਹੋ ਅਤੇ ਫਿਰ ਮਿਲਦੇ ਹਾਂ।